Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਸਾਨੂੰ ਡੇਲੀ ਲਾਈਵ ਕਲਾਸ ਮਿਲਦੀ ਹੈ ਜੀ ਸ਼ਾਮ ਨੂੰ ਸਾਢੇ ਅੱਠ ਵਜੇ। ਓਕੇ, ਤਾਂ ਸਾਢੇ ਅੱਠ ਹੋ ਚੁੱਕੇ ਨੇ, ਇਟ ਮੀਨ ਤੁਹਾਡੀ ਲਾਈਵ ਕਲਾਸ ਦਾ ਟਾਈਮ ਹੋ ਚੁੱਕਿਆ ਹੈ, ਜਿਸ ਦੇ ਵਿੱਚ ਅਸੀਂ ਪੰਜਾਬੀ ਦੀ ਕਰਦੇ ਹਾਂ ਤਿਆਰੀ। ਔਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਇੱਕ ਮੌਕ ਟੈਸਟ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਜਿਸ ਦੇ ਵਿੱਚ ਤੁਹਾਨੂੰ ਪਿਛਲੇ ਪੇਪਰਾਂ ਦੇ ਵਿੱਚ ਪੁੱਛੇ ਹੋਏ ਪ੍ਰਸ਼ਨ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਪੇਪਰ ਹੋਣੇ ਆ ਪੰਜਾਬੀ ਦੇ, ਉਹਨਾਂ ਦੇ ਵਿੱਚ ਜਿਹੜੇ ਵੀ ਕੁਐਸਚਨ ਆਉਣ ਦੇ ਚਾਂਸਸ ਹੈਗੇ ਆ, ਉਹ ਸਾਰੇ ਕੁਐਸਚਨਸ ਆਪਾਂ ਕਰ ਰਹੇ ਹਾਂ, ਠੀਕ ਹੈ। ਉਹ ਹੈ ਮੌਕ ਟੈਸਟ ਸੀਰੀਜ਼। ਪਰ ਕੱਲ ਮੈਂ ਤੁਹਾਡੀ ਸਪੈਸ਼ਲ ਰਿਕੁਐਸਟ ਦੇ ਉੱਪਰ ਇੱਕ ਸੈਸ਼ਨ ਦਿੱਤਾ ਸੀਗਾ, ਜਿਸ ਦੇ ਵਿੱਚ ਅਸੀਂ ਪੰਜਾਬੀ ਰੰਗਮੰਚ ਦੇ ਇਤਿਹਾਸ ਨੂੰ ਕਰ ਰਹੇ ਹਾਂ। ਮੈਂ ਤੁਹਾਨੂੰ ਕਿਹਾ ਸੀ ਕਿ ਇਸ ਦੇ ਲਈ ਆਪਾਂ ਟੋਟਲ ਦੋ ਸੈਕਸ਼ਨ ਜਿਹੜੇ ਨੇ ਉਹ ਲਵਾਂਗੇ, ਰਾਈਟ? ਤੇ ਕੱਲ ਸਾਡਾ ਪਹਿਲਾ ਸੈਸ਼ਨ ਸੀਗਾ, ਅੱਜ ਇਸੇ ਹੀ ਲੈਕਚਰ ਦੇ ਵਿੱਚ ਇਸੇ ਹੀ ਟੌਪਿਕ ਦਾ ਦੂਸਰਾ ਲੈਕਚਰ ਹੈ। ਓਕੇ, ਠੀਕ ਹੈ। ਅਗਰ ਤੁਸੀਂ ਕੱਲ ਦਾ ਲੈਕਚਰ ਨਹੀਂ ਦੇਖਿਆ ਤਾਂ ਉਹਨੂੰ ਜ਼ਰੂਰ ਦੇਖ ਲੈਣਾ, ਕਿਉਂਕਿ ਉਹਦੇ ਤੋਂ ਹੀ ਇਹ ਵਾਲਾ ਜਿਹੜਾ ਕੰਟੀਨਿਊਟੀ ਦੇ ਵਿੱਚ ਅੱਜ ਲੈਕਚਰ ਚੱਲੂਗਾ, ਪੰਜਾਬੀ ਰੰਗਮੰਚ ਦਾ ਇਤਿਹਾਸ। ਇਸ ਦੇ ਵਿੱਚ ਅਸੀਂ ਐਮ ਸੀ ਕਿਊ ਤਾਂ ਕਰਾਂਗੇ ਹੀ, ਬਟ ਉਸ ਦੇ ਨਾਲ ਨਾਲ ਸਾਰੀ ਡਿਟੇਲ ਦੇ ਵਿੱਚ ਥਿਅਰੀ ਵੀ ਕਰਾਂਗੇ, ਤਾਂ ਕਿ ਤੁਹਾਨੂੰ ਇੱਕ ਤਾਂ ਪਤਾ ਚੱਲ ਜੇ ਕੁਐਸਚਨਸ ਕਿਸ ਤਰ੍ਹਾਂ ਦੇ ਹੁੰਦੇ ਆ, ਤੇ ਦੂਸਰਾ ਤੁਹਾਨੂੰ ਇਹ ਵੀ ਹੋ ਜੇ ਕਿ ਥਿਅਰੀ ਪਾਰਟ ਦੇ ਵਿੱਚੋਂ ਦੀ ਅਗਰ ਕੋਈ ਕੁਐਸਚਨ ਪੁੱਛ ਲਿਆ ਜਾਂਦਾ ਹੈ ਤਾਂ ਤੁਹਾਨੂੰ ਉਸ ਦਾ ਆਨਸਰ ਆਉਂਦਾ ਹੋਵੇ, ਠੀਕ ਹੈ। ਓਕੇ, ਅਗਰ ਤੁਸੀਂ ਸਾਡੀਆਂ YouTube classes ਨੂੰ ਦੇਖਣਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਉੱਪਰ ਸਿਲੈਕਟ ਕਰ ਲੈਣਾ ਤਾਂ ਕਿ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪੂਰਾ ਸਿਲੇਬਸ ਕਰਨਾ ਹੈ ਐਂਡ ਬਿਲਕੁਲ ਟੌਪਿਕ ਵਾਈਜ਼ ਕਰਨਾ ਹੈ, ਟੈਸਟ ਵੀ ਦੇਣੇ ਹੈ, ਪੀਡੀਐਫ ਵੀ ਚਾਹੀਦੀ ਹੈ, ਥਿਅਰੀ ਦੇ ਵਿੱਚ ਪੂਰੀ ਦੀ ਪੂਰੀ ਏ ਕਲਾਸ ਤਿਆਰੀ ਕਰਨੀ ਹੈ, ਤਾਂ ਉਸ ਦੇ ਲਈ ਤੁਸੀਂ ਥਿਅਰੀ ਕਲਾਸਿਸ ਨੂੰ ਜੁਆਇਨ ਕਰ ਸਕਦੇ ਹੋ। ਸਬਜੈਕਟ ਤੁਹਾਨੂੰ ਮਿਲ ਜਾਣਗੇ ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ ਤੇ ਜਿਓਗ੍ਰਾਫੀ, ਠੀਕ ਹੈ ਜੀ। ਉਹਦੇ ਲਈ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਰਹੇਗਾ ਬਾਹਠ ਅੱਠ ਸੌ ਚਾਰ ਬਾਨਵੇਂ ਪੰਜ ਸੌ ਬਾਹਠ, ਠੀਕ ਹੈ ਜੀ। ਤੇ YouTube ਦੇ ਉੱਪਰ ਮਿਲਣ ਵਾਲੀਆਂ ਸਾਰੀਆਂ ਕਲਾਸਿਸ ਦੀ ਫਰਦਰ ਅਪਡੇਟ ਦੇ ਲਈ ਤੁਸੀਂ Telegram group ਨੂੰ ਜ਼ਰੂਰ ਜੁਆਇਨ ਕਰ ਲਓ। ERUDITION STUDIES ਦੇ ਨਾਮ ਦੇ ਉੱਪਰ ਹੀ Telegram group ਬਣਿਆ ਹੋਇਆ, ਪਬਲਿਕ ਗਰੁੱਪ ਹੈ। ਵੈਸੇ ਤੁਹਾਨੂੰ ਇਸ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦਿੱਤਾ ਹੋਇਆ, ਉੱਥੋਂ ਜਾ ਕੇ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਚਲੋ, ਅੱਜ ਅਸੀਂ ਮੌਕ ਟੈਸਟ ਸੀਰੀਜ਼ ਦੇ ਵਿੱਚ ਵੈਸੇ ਵੀਹਵੇਂ ਨੰਬਰ ਦਾ ਟੈਸਟ ਕਰਨਾ ਹੈ,
ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ ਹਾਂ ਸ਼ੈਰਿਨ ਤੇ ਤੁਸੀਂ ਦੇਖ ਰਹੇ ਹੋ ERUDITION STUDIES ਦਾ ਅਫੀਸ਼ੀਅਲ ਚੈਨਲ। ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਗੁਰਮਤਿ ਕਾਵਿ ਦੇ ਵਿੱਚ ਅਗਲੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਨੂੰ ਦੇਖਣਾ ਹੈ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ।
ਪਰ ਵੈਸੇ ਜਿਹੜੇ ਹੁਣ ਇਹ ਵਾਲੇ ਦੋ ਸੈਸ਼ਨ ਨੇ ਰੰਗਮੰਚ ਵਾਲੇ, ਇਹ ਹੈਗੇ ਤਾਂ ਮੌਕ ਟੈਸਟ ਤੋਂ ਅਲੱਗ ਹੀ ਨੇ, ਪਰ ਆਪਾਂ ਐਸੀ ਸੀਰੀਜ਼ ਦੇ ਵਿੱਚ ਇਹਨਾਂ ਨੂੰ ਇਨਕਲੂਡ ਕਰਤਾ ਹੈ। ਜੇ ਤੁਸੀਂ ਪਿਛਲੇ ਮੌਕ ਟੈਸਟ ਵੀ ਦੇਖਣੇ ਆ ਨਾ MASTER CADRE ਵਾਲਿਆਂ ਨੇ, ਤਾਂ ਉਹ ਪਲੇਲਿਸਟ ਦੇ ਵਿੱਚ ਜਾ ਕੇ ਮੌਕ ਟੈਸਟ ਦੇ ਨਾਮ ਦੇ ਉੱਪਰ ਤੁਹਾਨੂੰ ਪਲੇਲਿਸਟ ਮਿਲ ਜੇਗੀ, ਉੱਥੇ ਜਾ ਕੇ ਦੇਖ ਲੈਣਾ। ਓਕੇ ਜੀ, ਰਾਈਟ।
ਕਵਿਤਾ ਜੀ, ਦੇਖੋ, ਜਿੱਦਾਂ ਆਪਾਂ ਨਿਊਜ਼ ਸੁਣ ਰਹੇ ਹਾਂ ਵਾਰ-ਵਾਰ ਵਾਰ-ਵਾਰ, ਉਹ ਤਾਂ ਇਹੀ ਕਹਿੰਦੇ ਨੇ ਬਹੁਤ ਜਲਦੀ, ਬਹੁਤ ਜਲਦੀ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਤੱਕ ਇਹ ਛੋਟੇ-ਮੋਟੇ ਜਿਹੜੇ ਇਲੈਕਸ਼ਨਸ ਚੱਲ ਰਹੇ ਨੇ ਇਹ ਖਤਮ ਨਹੀਂ ਨਾ ਹੁੰਦੇ, ਤਦ ਤੱਕ ਟਾਈਮ ਲੱਗੇਗਾ, ਕਿਉਂਕਿ ਗਵਰਨਮੈਂਟ ਪਹਿਲਾਂ ਹੀ ਇਲੈਕਸ਼ਨਸ ਦੇ ਵਿੱਚ ਬਿਜ਼ੀ ਹੈ, ਰਾਈਟ? ਤਾਂ ਬਸ ਤੁਸੀਂ ਪਲੀਜ਼ ਆਪਣੀ ਤਿਆਰੀ ਰੱਖੋ, ਕਿਉਂਕਿ ਜਦੋਂ ਵੀ ਆਇਆ ਆਏਗਾ ਇੱਕਦਮ ਹੀ। ਠੀਕ ਹੈ ਜੀ? ਹਾਂ, ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਕਲਾਸ ਨੂੰ। ਕੱਲ ਅਸੀਂ ਪੰਦਰਾਂ ਕੁਐਸਚਨ ਜਿਹੜੇ ਨੇ ਉਹ ਕਰ ਚੁੱਕੇ ਆ ਕਰ ਚੁੱਕੇ ਸੀ, ਰਾਈਟ? ਤੇ ਅੱਜ ਅਸੀਂ ਸੋਲ੍ਹਵੇਂ ਕੁਐਸਚਨ ਤੋਂ ਸਟਾਰਟ ਕਰਾਂਗੇ, ਰਾਈਟ? ਤੁਹਾਡੇ ਕੋਲ ਇਨਫ ਟਾਈਮ ਹੈ, ਤੁਸੀਂ ਤਿਆਰੀ ਜ਼ਰੂਰ ਕਰਦੇ ਰਹੋ, ਇੱਕਦਮ ਤਿਆਰੀ ਕਰੋਗੇ ਤਾਂ ਗੱਲ ਨਹੀਂ ਬਣਨੀ। ਓਕੇ, ਚਲੋ ਸ਼ੁਰੂ ਕਰਦੇ ਹਾਂ ਸੋਲ੍ਹਵੇਂ ਕੁਐਸਚਨ ਤੋਂ। ਆਈਸੀ ਨੰਦਾ ਨੇ ਸਪਰੈਡਿੰਗ ਦ ਨਿਊਜ਼ ਨਾਟਕ ਖੇਡਦੇ ਹੋਏ ਪਹਿਲੀ ਵਾਰੀ ਕਿਹੜਾ ਪਾਰਟ ਅਦਾ ਕੀਤਾ ਸੀ? Professor A Richard, Rosalinda, Jack Smith ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਯੈਸ, ਆਨਸਰ ਕਰੋ। ਸੋਲ੍ਹਵੇਂ ਕੁਐਸਚਨ ਲਈ ਸਪਰੈਡਿੰਗ ਦ ਨਿਊਜ਼ ਦੇ ਵਿੱਚ ਨਿਭਾਏ ਹੋਏ ਆਈਸੀ ਨੰਦਾ ਵਾਲੇ ਕਿਰਦਾਰ ਦਾ ਨਾਮ ਕੀ ਹੈ? ਐਂਡ ਪਲੀਜ਼ ਕੁਐਸਚਨ the number ਜ਼ਰੂਰ ਪਾਉਂਦੇ ਜਾਇਓ ਤਾਂ ਕਿ ਥੋੜਾ ਈਜ਼ੀ ਹੋ ਜਾਊਗਾ ਕਰਨਾ। ਓਕੇ, ਯੈਸ ਪਲੀਜ਼। ਹਾਂਜੀ, ਆ ਸੋਲ੍ਹਵੇਂ ਦਾ ਹਾਲੇ ਆਨਸਰ ਆਇਆ ਨਹੀਂ, ਹੁਣ ਆਇਆ। ਇਹ ਆਨਸਰ ਲਗਾ ਰਹੇ ਹੋ, ਇਸ ਦਾ ਉੱਤਰ ਹੋਊਗਾ ਸੀ, ਠੀਕ ਹੈ, ਯਾਨੀ ਕਿ ਜੈਕ ਸਮਿਥ। ਦੇਖੋ, ਜਿਹੜੇ ਪ੍ਰੋਫੈਸਰ ਆਈਸੀ ਨੰਦਾ ਹੈਗੇ ਨੇ, ਉਹ ਐਕਚੁਅਲੀ ਉਪਜ ਕਿਹਦੀ ਨੇ? ਅੰਗਰੇਜ਼ੀ ਨਾਟਕਾਂ ਦੀ। ਕੱਲ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਉਹ ਵਾਲਾ ਟਾਈਮ ਆ ਜਾਂਦਾ ਹੈ ਜਦੋਂ ਇੱਥੇ ਅੰਗਰੇਜ਼ਾਂ ਨੇ ਐਂਟਰ ਕਰ ਲਿਆ ਪੰਜਾਬ ਦੇ ਵਿੱਚ, ਹੈ ਨਾ? ਤੇ ਉਹ ਅੰਗਰੇਜ਼ੀ ਨਾਟਕ ਕਰਦੇ ਹੁੰਦੇ ਸੀ ਆਪਦੇ ਆਪਦੇ ਕਲੱਬਸ ਦੇ ਵਿੱਚ, ਯਾਨੀ ਕਿ ਪਹਿਲਾਂ ਤਾਂ ਸਿਰਫ ਮਨ ਪਰਚਾਵੇ ਵਾਸਤੇ ਕੀਤੇ, ਪਰ ਜਿਵੇਂ ਜਿਵੇਂ ਅੰਗਰੇਜ਼ੀ ਪੜ੍ਹਾਈ ਸਾਡੇ ਅੰਦਰ ਐਂਟਰ ਕਰਦੀ ਗਈ, ਸਾਡੇ ਜਿਹੜੇ ਵਿਦਿਆਰਥੀ ਹੈ ਉਹ ਹੁਣ ਆਪਣੇ ਪ੍ਰੋਫੈਸਰਾਂ ਦੇ ਨਾਲ ਮਿਲ ਕੇ ਅੰਗਰੇਜ਼ੀ ਦੇ ਨਾਟਕ ਖੇਡਣੇ ਸਟਾਰਟ ਕਰ ਦਿੰਦੇ ਆ। ਉਹਨਾਂ ਦੇ ਵਿੱਚੋਂ ਹੀ ਈਸ਼ਵਰ ਚੰਦਰ ਨੰਦਾ, ਜੋ ਕਿ ਦਿਆਲ ਸਿੰਘ ਕਾਲਜ ਲਾਹੌਰ ਦੇ ਵਿਦਿਆਰਥੀ ਸੀਗੇ, ਉਹਨਾਂ ਨੇ ਵੀ ਨਾਟਕ ਖੇਡਣੇ ਸ਼ੁਰੂ ਕੀਤੇ। ਪਰ ਉਹਨਾਂ ਦੇ ਉੱਪਰ ਪ੍ਰਭਾਵ ਕਿੰਦਾ ਪਿਆ ਸੀ? ਨੋਰਾ ਰਿਚਰਡ ਦਾ। ਐਕਚੁਅਲੀ ਉਹਨਾਂ ਦੇ ਇੰਗਲਿਸ਼ ਦੇ ਇੱਕ ਪ੍ਰੋਫੈਸਰ ਸੀਗੇ ਨੰਦਾ ਦੇ, ਪ੍ਰੋਫੈਸਰ ਰਿਚਰਡ, ਰਾਈਟ? ਉਹਨਾਂ ਦੀ ਵਾਈਫ ਸੀ ਨੋਰਾ ਰਿਚਰਡ, ਤੇ ਉਹ ਨਾ ਬੜੇ ਜ਼ਿਆਦਾ ਵਧੀਆ ਪਰਸਨ ਸੀ, ਯਾਨੀ ਕਿ ਉਹਨਾਂ ਨੂੰ ਨਾਟਕਾਂ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਰੰਗਮੰਚ ਦਾ, ਸਟੇਜ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਠੀਕ ਹੈ? ਤਾਂ ਇਸ ਕਰਕੇ ਉਹਨਾਂ ਨੇ ਵਿਦਿਆਰਥੀਆਂ ਨੂੰ ਨਾਟਕ ਖਿਡਾਉਣੇ ਸ਼ੁਰੂ ਕੀਤੇ, ਉਹਨਾਂ ਦੇ ਵਿੱਚੋਂ ਹੀ ਨੰਦਾ ਆ ਜਾਂਦਾ। ਤਾਂ ਉੱਨੀ ਸੌ ਬਾਰਾਂ ਦੀ ਗੱਲ ਹੈ ਜਦੋਂ ਇਹਨਾਂ ਦੇ ਕਾਲਜ ਦੇ ਵਿੱਚ ਲੇਡੀ ਗ੍ਰੈਗਰੀ ਦਾ ਨਾਟਕ ਸਪਰੈਡਿੰਗ ਦ ਨਿਊਜ਼ ਖੇਡਿਆ ਜਾਂਦਾ ਹੈ। ਉਹਦੇ ਵਿੱਚ ਪਹਿਲੀ ਵਾਰੀ ਆਈਸੀ ਨੰਦਾ ਪਾਰਟ ਲੈਂਦੇ ਨੇ ਤੇ ਉਦੋਂ ਇਹਨਾਂ ਨੇ ਜੈਕ ਸਮਿਥ ਦਾ ਰੋਲ ਪਲੇ ਕੀਤਾ ਸੀ, ਠੀਕ ਹੈ? ਫਿਰ ਐਸੇ ਹੀ ਸਾਲ ਦੇ ਵਿੱਚ ਸ਼ੇਕਸਪੀਅਰ ਦਾ ਇੱਕ ਨਾਟਕ ਆਂਦਾ ਹੈ ਜਿਸ ਦਾ ਨਾਮ ਹੈ As You Like It, okay?
ਤਾਂ ਇਹ ਵੀ ਸਫਲਤਾ ਦੇ ਨਾਲ ਖੇਲਿਆ ਗਿਆ। ਇਹਦੇ ਵਿੱਚ ਨਾਇਕਾ ਸੀ ਰੋਜ਼ਾਲਿੰਡਾ, ਉਹਦਾ ਵੀ ਰੋਲ ਪਲੇ ਕੀਤਾ ਗਿਆ ਤੇ ਉਹਨੂੰ ਵੀ ਬਹੁਤ ਜ਼ਿਆਦਾ ਸਲਾਹਿਆ ਗਿਆ ਸੀ। ਸਮਝ ਗਏ? ਤਾਂ ਇਹਦਾ ਮਤਲਬ ਪਹਿਲਾਂ ਨੰਦਾ ਕੀ ਬਣਿਆ ਸੀ? ਪਹਿਲਾਂ ਉਹ ਸੀਗਾ ਅਭਿਨੇਤਾ। ਪਹਿਲਾਂ ਉਹ ਨਾਟਕ ਲਿਖਦਾ ਨਹੀਂ ਸੀਗਾ, ਮੇਨ ਉਹਦਾ ਮਕਸਦ ਸੀਗਾ ਨਾਟਕਾਂ ਨੂੰ ਖੇਡਣਾ, ਰਾਈਟ? ਫਿਰ ਇਹ ਖੇਡਣ ਤੋਂ ਲਿਖਣ ਵੱਲ ਨੂੰ ਕਿਵੇਂ ਆਇਆ, ਉਹਦੇ ਬਾਰੇ ਉਹ ਆਪਦੀ ਰਚਨਾ ਸੁਭੱਦਰਾ ਦੇ ਵਿੱਚ ਕਹਿੰਦੇ ਨੇ ਵੀ ਜਦੋਂ ਨਾ ਮੈਨੂੰ ਨੋਰਾ ਰਿਚਰਡ ਖਿਡਾਉਂਦੀ ਹੁੰਦੀ ਸੀਗੀ ਹਨਾ ਨਾਟਕ ਵਗੈਰਾ, ਤਾਂ ਮੈਨੂੰ ਬੜਾ ਸ਼ੌਂਕ ਸੀਗਾ, ਮੈਂ ਖੇਡਣ ਚਲਾ ਜਾਂਦਾ, ਓਕੇ। ਤੇ ਮੇਰਾ ਦੁਲਹਨ ਇਕਾਂਗੀ ਜਿਹੜਾ ਉੱਨੀ ਸੌ ਤੇਰਾਂ ਦੇ ਵਿੱਚ ਇਹ ਫਸਟ ਵੀ ਆਇਆ ਤੇ ਮੈਨੂੰ ਬੜੀ ਖੁਸ਼ੀ ਹੋਈ। ਪਰ ਅਗਲੇ ਹੀ ਸਾਲ ਕੁਝ ਚੇਂਜ ਆਉਂਦੇ ਨੇ, ਉਸ ਦੇ ਬਾਰੇ ਦੇ ਵਿੱਚ ਆਪਾਂ ਅਗਲੇ ਕੁਐਸਚਨ ਦੇ ਵਿੱਚ ਡਿਸਕਸ ਕਰਾਂਗੇ, ਰਾਈਟ? ਉੱਨੀ ਸੌ ਪੰਦਰਾਂ ਦੇ ਵਿੱਚ ਰਜਿੰਦਰ ਲਾਲ ਸਾਹਨੀ ਦਾ ਕਿਹੜਾ ਨਾਟਕ ਮੁਕਾਬਲੇ ਦੇ ਵਿੱਚ ਪਹਿਲੇ ਨੰਬਰ ਤੇ ਆਇਆ, ਜਿਹੜਾ ਕਿ ਨੋਰਾ ਰਿਚਰਡ ਨੇ ਕਰਵਾਇਆ ਸੀ? ਠੀਕ ਹੈ, ਓਕੇ। ਉਹਨਾਂ ਵੱਲੋਂ ਬਣਾਏ ਗਏ ਕਲੱਬ ਦੇ ਵਿੱਚ ਦੀਨੋ ਦੀ ਬਰਾਤ, ਬੇਬੇ ਰਾਮ ਭਜਨੀ, ਦੁਲਹਨ ਜਾਂ ਫਿਰ ਰਾਜਾ ਲੱਖਦਾਤਾ ਸਿੰਘ। ਉੱਤਰ ਕਰੋ ਪ੍ਰਸ਼ਨ ਨੰਬਰ ਸਤਾਰਵੇਂ ਦੇ ਲਈ, ਕਿਉਂਕਿ ਪਹਿਲੀ ਵਾਰੀ ਤਾਂ ਦੁਲਹਨ ਜਿਹੜਾ ਆ ਉਹ ਫਸਟ ਆਂਦਾ, ਅਗਲੇ ਸਾਲ ਫੇਰ ਤੋਂ ਮੁਕਾਬਲਾ ਕਰਵਾਇਆ ਜਾਂਦਾ। ਤਾਂ ਤੁਸੀਂ ਕਹਿ ਰਹੇ ਹੋ ਦੀਨੋ ਦੀ ਬਾਰਾਤ, ਬਿਲਕੁਲ ਸਹੀ ਕਿਹਾ। ਜਦੋਂ ਉੱਨੀ ਸੌ ਪੰਦਰਾਂ ਦੇ ਵਿੱਚ ਮੁਕਾਬਲਾ ਹੋਇਆ ਤਾਂ ਰਜਿੰਦਰ ਲਾਲ ਸਾਹਨੀ ਦਾ ਨਾਟਕ ਸੀ ਦੀਨੋ ਦੀ ਬਰਾਤ, ਬਈ ਉਹ ਫਸਟ ਆ ਜਾਂਦਾ ਹੈ, ਓਕੇ। ਤੇ ਨੰਦਾ ਦਾ ਨਾਟਕ ਜਿਹੜਾ ਸੀ ਉਹ ਸੀਗਾ ਬੇਬੇ ਰਾਮ ਭਜਨੀ, ਇਹ ਆ ਜਾਂਦਾ ਆ ਸੈਕਿੰਡ। ਤੇ ਕਹਿੰਦੇ ਕਿ ਪ੍ਰੋਫੈਸਰ ਨੰਦਾ ਨੂੰ ਇੰਨੀ ਜ਼ਿਆਦਾ ਨਿਰਾਸ਼ਾ ਹੁੰਦੀ ਹੈ, ਉਹਨੇ ਗੁੱਸੇ 'ਚ ਕੀ ਕੀਤਾ, ਜਿਹੜਾ ਉਹਦੇ ਕੋਲ ਆਪਣੇ ਨਾਟਕ ਦਾ ਖਰੜਾ ਸੀ ਨਾ ਬੇਬੇ ਰਾਮ ਭਜਨੀ ਦਾ, ਉਹ ਉਹਨੇ ਫਾੜ ਕੇ ਸੁੱਟਤਾ ਸੀਗਾ, ਓਕੇ। ਤੇ ਫਿਰ ਉਹਨੇ ਮਤਲਬ ਐਦਾਂ ਅੱਗੇ ਵੀ ਆਬਵੀਅਸ ਜੀ ਗੱਲ ਹੈ, ਰਾਈਟਿੰਗ ਤਾਂ ਕੰਟੀਨਿਊ ਕਰਨਗੇ ਹੀ, ਪਰ ਤੁਸੀਂ ਇਹ ਯਾਦ ਰੱਖਣਾ ਹੈ ਕਿ ਪਹਿਲੇ ਸਾਲ ਦੁਲਹਨ ਤੇ ਦੂਸਰੇ ਸਾਲ ਦੀਨੋ ਦੀ ਬਰਾਤ ਜਿਹੜਾ ਉਹ ਫਸਟ ਆਉਂਦੇ ਆ, ਰਾਈਟ? ਈਜ਼ੀ ਮੰਨ ਲਓ ਪੇਪਰ ਪਾਣਾ ਤਾਂ ਤੁਹਾਨੂੰ ਦੁਲਹਨ ਦੇ ਬਾਰੇ ਦੇ ਵਿੱਚ ਹੀ ਪੁੱਛ ਲੈਣਗੇ, ਤੁਸੀਂ ਆਨਸਰ ਕਰ ਦੋਗੇ। ਪਰ ਜੇ ਮੰਨ ਲਓ ਟਫ ਕੁਐਸਚਨ ਪਾਣਾ ਤਾਂ ਉਹ ਕੀ ਕਰਨਗੇ, ਉਹ ਤੁਹਾਨੂੰ ਸੈਕਿੰਡ ਈਅਰ ਦੇ ਵਿੱਚ ਫਸਟ ਆਇਆ ਜਿਹੜਾ ਨਾਟਕ ਹੈ ਉਹ ਪੁੱਛਣਗੇ, ਓਕੇ। ਅੱਗੇ ਇਹਨਾਂ ਦੇ ਵਿੱਚੋਂ ਨੋਰਾ ਰਿਚਰਡ ਨੇ ਕਿਹੜਾ ਕਲੱਬ ਬਣਾਇਆ ਸੀ? ਲక్ష్ਮੀ ਕਲੱਬ, ਸਰਸਵਤੀ ਕਲੱਬ, ਦੁਲਹਨ ਕਲੱਬ, ਸਾਰੇ। ਤਾਂ ਤੁਸੀਂ ਬੀ ਆਨਸਰ ਲਗਾ ਰਹੇ ਹੋ, ਯਾਨੀ ਕਿ ਸਰਸਵਤੀ ਕਲੱਬ, ਸਰਸਵਤੀ ਥੀਏਟਰ, ਅਲੱਗ-ਅਲੱਗ ਸਰਸਵਤੀ ਸੁਸਾਇਟੀ, ਕਾਫੀ ਤਰ੍ਹਾਂ ਦੇ ਨਾਮ ਆਉਂਦੇ ਨੇ, ਓਕੇ। ਇਹ ਨੋਰਾ ਰਿਚਰਡ ਨੇ ਬਣਾਇਆ ਸੀ। ਇਹ ਕੀ ਕਰਦੇ ਸੀ, ਜਿਹੜੇ ਵੀ ਨਵੇਂ-ਨਵੇਂ ਕਲਾਕਾਰ ਆਂਦੇ ਹੁੰਦੇ ਸੀ ਨਾ, ਉਹਨਾਂ ਨੂੰ ਪ੍ਰੇਰਿਤ ਕਰਨਾ ਵੀ ਤੁਸੀਂ ਰੰਗਮੰਚ ਦੇ ਉੱਪਰ ਪੇਸ਼ ਕਰੋ ਆਪਣੇ ਨਾਟਕਾਂ ਨੂੰ ਤੇ ਰੰਗਮੰਚ ਦੇ ਵਾਸਤੇ ਨਾਟਕ ਲਿਖੋ। ਉਹਨਾਂ ਦੇ ਵਿੱਚੋਂ ਹੀ ਤਾਂ ਨੰਦਾ ਇੱਕ ਸੀਗਾ ਤੇ ਐਸੇ ਕਲੱਬ ਵੱਲੋਂ ਹੀ ਉਹ ਕੰਪੀਟੀਸ਼ਨ ਕਰਵਾਏ ਗਏ ਸੀ, ਜਿਸ ਦੇ ਬਾਰੇ ਆਪਾਂ ਹੁਣੇ ਗੱਲ ਕੀਤੀ ਕਿ ਪਹਿਲੇ ਸਾਲ ਦੁਲਹਨ ਜਿਹੜਾ ਨੰਦਾ ਦਾ ਲਿਖਿਆ ਫਸਟ ਆਂਦਾ ਹੈ, ਦੂਸਰੇ ਸਾਲ ਦੀਨੋ ਦੀ ਬਰਾਤ ਜਿਹੜਾ ਆ ਰਜਿੰਦਰ ਲਾਲ ਸਾਹਨੀ ਦਾ ਉਹ ਫਸਟ ਆਂਦਾ ਹੈ ਤੇ ਬੇਬੇ ਰਾਮ ਭਜਨੀ ਸੈਕਿੰਡ ਆਂਦਾ ਹੈ।
ਓਕੇ, ਤੇ ਇੱਕ ਚੀਜ਼ ਹੋਰ ਤੁਸੀਂ ਯਾਦ ਰੱਖ ਲੈਣਾ, ਜਦੋਂ ਦੁਲਹਨ ਇਕਾਂਗੀ ਇਹਦੇ ਵਿੱਚ ਫਸਟ ਆਇਆ, ਉਦੋਂ ਇਹਨਾਂ ਨੇ ਕੀ ਕੀਤਾ ਸੀ? ਇਹਨੂੰ ਫਾਰਸੀ ਲਿਪੀ ਦੇ ਵਿੱਚ ਛਾਪਿਆ ਸੀਗਾ ਤੇ ਜਿਹੜੇ ਦਰਸ਼ਕ ਇਹਨੂੰ ਦੇਖਣ ਵਾਸਤੇ ਆਏ ਸੀ, ਉਹਨਾਂ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਵੰਡਿਆ ਗਿਆ ਸੀਗਾ। ਓਕੇ, ਰਾਈਟ, ਅੱਗੇ ਦੇਖਦੇ ਹਾਂ ਉੱਨੀਵਾਂ ਪ੍ਰਸ਼ਨ, ਕਿਸ ਨੇ ਪੰਜਾਬੀ ਸਭਾ ਦੀ ਸਥਾਪਨਾ ਦੇ ਵਿੱਚ ਯੋਗਦਾਨ ਪਾਇਆ? ਗਿਆਨੀ ਹੀਰਾ ਸਿੰਘ ਦਰਦ ਅਤੇ ਧਨੀ ਰਾਮ ਚਾਤਰਿਕ, ਧਨੀ ਰਾਮ ਚਾਤਰਿਕ ਅਤੇ ਮੌਲਾ ਬਖਸ਼ ਕੁਸ਼ਤਾ, ਗਿਆਨੀ ਹੀਰਾ ਸਿੰਘ ਦਰਦ ਅਤੇ ਚਰਨ ਸਿੰਘ ਸ਼ਹੀਦ ਜਾਂ ਸਾਰੇ? ਉੱਨੀਵੇਂ ਪ੍ਰਸ਼ਨ ਲਈ ਉੱਤਰ ਕਰਨਾ ਹੈ, ਪੰਜਾਬੀ ਸਭਾ ਦੀ ਸਥਾਪਨਾ ਦੇ ਵਿੱਚ ਕਿਸ ਨੇ ਯੋਗਦਾਨ ਪਾਇਆ? Yes please. ਉਦਮ ਕਿਹਦੇ ਸੀ ਇਹਨਾਂ ਦੇ ਵਿੱਚੋਂ? ਕੁਐਸਚਨ ਦਾ ਨੰਬਰ ਪਾਉਂਦੇ ਜਾਇਓ ਪਲੀਜ਼। ਡੀ, ਵੈਰੀ ਗੁੱਡ, ਬਿਲਕੁਲ ਇਹ ਸਾਰੇ ਦੇ ਸਾਰੇ ਹੀ ਇਹਦੇ ਵਿੱਚ ਸ਼ਾਮਿਲ ਸੀ। ਪਹਿਲੀ ਗੱਲ ਤਾਂ ਇਹ ਯਾਦ ਰੱਖਣਾ ਹੈ ਕਿ ਪੰਜਾਬੀ ਸਭਾ ਕਦੋਂ ਬਣਦੀ ਹੈ, ਇਹ ਬੜੀ ਇੰਪੋਰਟੈਂਟ ਸੀਗੀ ਉਸ ਟਾਈਮ ਦੇ ਉੱਪਰ ਸਭਾ, ਠੀਕ ਹੈ, ਉੱਨੀ ਸੌ ਛੱਬੀ ਦੇ ਵਿੱਚ ਬਣੀ ਸੀ ਤੇ ਇਹਦੇ ਵਿੱਚ ਹੀਰਾ ਸਿੰਘ ਦਰਦ, ਚਾਤਰਿਕ, ਕੁਸ਼ਤਾ, ਸ਼ਹੀਦ, ਇਹਨਾਂ ਸਾਰਿਆਂ ਨੇ ਹੀ ਇੰਪੋਰਟੈਂਟ ਰੋਲ ਪਲੇ ਕੀਤਾ ਸੀ ਤੇ ਪੰਜਾਬੀ ਸਭਾ ਜਿਹੜੀ ਹੈ ਬਣੀ ਸੀ। ਇਸ ਸਭਾ ਨੇ ਕੀ ਕੀਤਾ? ਬਣਨ ਤੋਂ ਅਗਲੇ ਸਾਲ ਯਾਨੀ ਕਿ ਉੱਨੀ ਸੌ ਸਤਾਈ ਦੇ ਵਿੱਚ ਅਕਤੂਬਰ ਦੇ ਵਿੱਚ ਆਪਣੀ ਪਹਿਲੀ ਕਾਨਫਰੰਸ ਕੀਤੀ। ਪ੍ਰਸ਼ਨ ਆਏਗਾ ਕਿ ਇਸ ਸਭਾ ਦੀ ਪਹਿਲੀ ਕਾਨਫਰੰਸ ਕਿੱਥੇ ਕੀਤੀ ਗਈ ਸੀ? ਤਾਂ ਇਹ ਜੀ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਸੀ। ਓਕੇ, ਤੇ ਦੋ ਦਿਨ ਤੱਕ ਇਹਦੇ ਵਿੱਚ ਕੀ ਕੀਤਾ ਗਿਆ? ਸੁਭੱਦਰਾ ਨਾਟਕ ਖੇਡਿਆ ਗਿਆ ਸੀ। ਇਹ ਉਹੀ ਨਾਟਕ ਹੈ ਜਿਹੜਾ ਕਿ ਆਈਸੀ ਨੰਦਾ ਨੇ ਲਿਖਿਆ ਸੀਗਾ। ਕਦੋਂ ਲਿਖਿਆ? ਉੱਨੀ ਸੌ ਵੀਹ ਦੇ ਵਿੱਚ ਲਿਖਿਆ ਸੀ। ਇਹ ਇਹਨਾਂ ਦਾ ਦੂਸਰਾ ਨਾਟਕ ਸੀਗਾ, ਠੀਕ ਹੈ ਜੀ। ਓਕੇ, ਤੇ ਜਿਹੜਾ ਸੁਭੱਦਰਾ ਨਾਟਕ ਖੇਡਿਆ ਗਿਆ ਸੀ, ਉਹਦੇ ਵਿੱਚ ਨੰਦਾ ਨੇ ਆਪ ਰੋਲ ਪਲੇ ਕੀਤਾ ਸੀ। ਪੁੱਛਿਆ ਜਾਏਗਾ ਕਿਹਦਾ ਰੋਲ ਪਲੇ ਕੀਤਾ, ਤਾਂ ਸੁਭੱਦਰਾ ਦੇ ਫਾਦਰ ਬਿਰਜੂ ਸ਼ਾਹ ਦਾ ਰੋਲ ਆਈਸੀ ਨੰਦਾ ਨੇ ਹੀ ਪਲੇ ਕੀਤਾ ਸੀ, ਠੀਕ ਹੈ ਜੀ। ਓਕੇ, ਫਿਰ ਵੈਸੇ ਇਸ ਤੋਂ ਦਸ ਸਾਲ ਬਾਅਦ ਨੰਦਾ ਦਾ ਇੱਕ ਹੋਰ ਬੜਾ ਹੀ ਇੰਪੋਰਟੈਂਟ ਨਾਟਕ ਆਂਦਾ ਹੈ ਉੱਨੀ ਸੌ ਤੀਹ ਦੇ ਵਿੱਚ, ਤੁਹਾਨੂੰ ਸਭ ਨੂੰ ਉਸਦਾ ਨਾਮ ਪਤਾ ਵੀ ਹੋਏਗਾ, ਕਿਹੜਾ ਜੀ? ਲਿਲੀ ਦਾ ਵਿਆਹ, ਠੀਕ ਹੈ ਜੀ। ਇਹ ਵੀ ਲਿਖਿਆ ਸੀ। ਇਹ ਵੀ ਐਕਚੁਅਲੀ ਪੰਜਾਬ ਯੂਨੀਵਰਸਿਟੀ ਦੇ ਡਰਾਮੈਟਿਕ ਕਲੱਬ ਦੇ ਵੱਲੋਂ ਖੇਡਿਆ ਗਿਆ ਸੀ। ਯਾਨੀ ਕਿ ਹੁਣ ਜਿਹੜਾ ਰੰਗਮੰਚ ਹੈ ਨਾ ਪੰਜਾਬੀ ਦਾ, ਉਹ ਹੁਣ ਅੱਗੇ ਵਧਣਾ ਸਟਾਰਟ ਹੋ ਗਿਆ। ਅਲੱਗ-ਅਲੱਗ ਰਾਈਟਰਸ ਨਾਲ ਦੀ ਨਾਲ ਅਲੱਗ-ਅਲੱਗ ਨਿਰਦੇਸ਼ਕ ਹੁਣ ਪੰਜਾਬੀ ਰੰਗਮੰਚ ਦੇ ਵਿੱਚ ਇੰਟਰਸਟ ਦਿਖਾਉਣ ਲੱਗ ਗਏ ਨੇ। ਓਕੇ ਜੀ, ਰਾਈਟ, ਅੱਗੇ ਚੱਲਦੇ ਹਾਂ ਵੀਹਵੇਂ ਪ੍ਰਸ਼ਨ ਦੇ ਵੱਲ। ਹੇਠਾਂ ਵਿੱਚੋਂ ਕਿਸ ਨੂੰ ਯੋਗ ਤੌਰ ਦੇ ਉੱਪਰ ਆਈਸੀ ਨੰਦਾ ਦਾ ਉੱਤਰਾਅਧਿਕਾਰੀ ਕਿਹਾ ਜਾ ਸਕਦਾ ਹੈ? ਕਰਤਾਰ ਸਿੰਘ ਦੁੱਗਲ, ਗੁਰਦਿਆਲ ਸਿੰਘ ਖੋਸਲਾ, ਹਰਚਰਨ ਸਿੰਘ, ਗੁਰਦਿਆਲ ਸਿੰਘ ਫੁੱਲ। ਯੈਸ, ਵੀਹਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਆਈਸੀ ਨੰਦਾ ਦਾ ਉੱਤਰਾਅਧਿਕਾਰੀ ਯੋਗ ਤੌਰ ਤੇ ਕਿਸ ਨੂੰ ਕਿਹਾ ਜਾ ਸਕਦਾ ਹੈ?
ਓਕੇ, ਵੀਹਵੇਂ ਦਾ ਸੀ। ਅੱਛਾ, ਲਓ ਜੀ, ਇਹਦੇ ਵਿੱਚ ਆਨਸਰ ਨਹੀਂ ਪਾਇਆ ਗਿਆ। ਜਿਨ੍ਹਾਂ ਨੇ ਵੀ ਆਨਸਰ ਕੀਤਾ ਸੀ, ਯਾਨੀ ਕਿ ਹਰਚਰਨ ਸਿੰਘ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ, ਯਾਨੀ ਕਿ ਇੱਥੇ ਉੱਤਰ ਹਰਚਰਨ ਸਿੰਘ ਹੀ ਆਏਗਾ, ਠੀਕ ਹੈ। ਓਕੇ, ਦੇਖੋ, ਜੇਕਰ ਆਪਾਂ ਮੰਨ ਕੇ ਚੱਲੀਏ ਆਈਸੀ ਨੰਦਾ ਰੰਗਮੰਚ ਦਾ ਮੋਢੀ ਹੈ, ਠੀਕ ਹੈ, ਬਿਲਕੁਲ ਸ਼ੁਰੂਆਤ ਉਹਨੇ ਕੀਤੀ ਪੰਜਾਬੀ ਰੰਗਮੰਚ ਦੀ। ਓਕੇ, ਉੱਥੇ ਹੀ ਡਾਕਟਰ ਹਰਚਰਨ ਸਿੰਘ ਦਾ ਕੀ ਰੋਲ ਹੈ ਕਿ ਉਹਨੇ ਐਸ ਰੰਗਮੰਚ ਨੂੰ ਅਲੱਗ ਹੀ ਉਚਾਈਆਂ ਤੇ ਪਹੁੰਚਾਇਆ ਸੀ, ਯਾਨੀ ਉਸਰਈਆ ਆਪਾਂ ਕਹਿ ਸਕਦੇ ਹਾਂ ਹਰਚਰਨ ਸਿੰਘ ਨੂੰ ਤੇ ਨੰਦਾ ਨੂੰ ਅਸੀਂ ਕਹਿ ਸਕਦੇ ਹਾਂ ਮੋਢੀ, ਠੀਕ ਹੈ ਜੀ। ਓਕੇ, ਅੱਛਾ, ਅੱਗੇ ਦੇਖੋ ਇੱਕੀਵਾਂ ਪ੍ਰਸ਼ਨ, ਐਸ ਐਸ ਅਮੋਲ ਨੇ ਉੱਨੀ ਸੌ ਸੈਂਤੀ ਵਿੱਚ ਕਿੱਥੇ ਪੰਜਾਬੀ ਨਾਟਕ ਸਭਾ ਕਾਇਮ ਕੀਤੀ ਸੀ? ਅੰਮ੍ਰਿਤਸਰ, ਜਲੰਧਰ, ਮਾਨਸਾ, ਫਰੀਦਕੋਟ। ਪਲੀਜ਼ ਕੁਐਸਚਨ ਦਾ ਨਾ ਬੱਚੇ ਨੰਬਰ ਜ਼ਰੂਰ ਨਾਲ ਪਾਇਆ ਕਰੋ। ਕਈ ਬੱਚੇ ਨਾ ਦੋ ਤਿੰਨ ਕੁਐਸਚਨ ਪਿੱਛੇ ਹੁੰਦੇ ਨੇ ਨਾ, ਤੇ ਉਹ ਪਤਾ ਨਹੀਂ ਚੱਲਦਾ ਕਿ ਉਸ ਦਾ ਆਨਸਰ ਆਇਆ ਜਾਂ ਪਿਛਲੇ ਵਾਲੇ ਕੁਐਸਚਨਸ ਦਾ, ਰਾਈਟ? ਚਲੋ ਉੱਤਰ ਕਰੋ ਇੱਕੀਵੇਂ ਪ੍ਰਸ਼ਨ ਲਈ, ਐਸ ਐਸ ਅਮੋਲ ਨੇ ਪੰਜਾਬੀ ਨਾਟਕ ਸਭਾ ਜਿਹੜੀ ਉੱਨੀ ਸੌ ਸੈਂਤੀ ਦੇ ਵਿੱਚ ਕਾਇਮ ਕੀਤੀ, ਕਿਹੜੀ ਜਗ੍ਹਾ ਤੇ ਕੀਤੀ ਸੀ? ਏ ਅੰਮ੍ਰਿਤਸਰ। ਬਹੁਤ ਵਧੀਆ, ਵੈਰੀ ਗੁੱਡ। ਇਸ ਦਾ ਉੱਤਰ ਆਏਗਾ ਏ, ਯਾਨੀ ਕਿ ਅੰਮ੍ਰਿਤਸਰ ਦੇ ਵਿੱਚ। ਓਕੇ, ਤਾਂ ਇੱਥੇ ਇੱਕ ਤਾਂ ਤੁਸੀਂ ਸਾਲ ਵੀ ਯਾਦ ਰੱਖੋਗੇ ਉੱਨੀ ਸੌ ਸੈਂਤੀ ਦਾ, ਕਿਸ ਨੇ ਕੀਤੀ? ਅਮੋਲ ਨੇ ਕੀਤੀ। ਕਿਹੜੀ ਜਗ੍ਹਾ ਤੇ ਕੀਤੀ? ਐੜੇ ਤੇ ਹੀ ਅਮੋਲ ਹੈ ਨਾ, ਐੜੇ ਤੇ ਹੀ ਅੰਮ੍ਰਿਤਸਰ ਹੈ, ਰਾਈਟ? ਤਾਂ ਅੰਮ੍ਰਿਤਸਰ ਦੇ ਵਿੱਚ ਕੀਤੀ। ਹੁਣ ਵੀ ਐਸ ਸਭਾ ਨੇ ਪਹਿਲੀ ਵਾਰੀ ਜਨਵਰੀ ਦੇ ਮਹੀਨੇ ਵਿੱਚ ਉੱਨੀ ਸੌ ਅਠੱਤੀ ਦੇ ਵਿੱਚ ਪਹਿਲਾ ਨਾਟਕ ਜਿਹੜਾ ਖੇਡਿਆ, ਕਿਹੜਾ ਸੀ? ਹਰਚਰਨ ਸਿੰਘ ਦਾ। ਨਾਮ ਕੀ ਹੈ? ਕਮਲਾ ਕੁਮਾਰੀ, ਠੀਕ ਹੈ। ਓਕੇ, ਇਹਨੂੰ ਵੈਸੇ ਅੰਮ੍ਰਿਤਸਰ ਦੇ ਵਿੱਚ ਪ੍ਰੋਪਰ ਹਾਲਸ ਵਿੱਚ ਵੀ ਖੇਲਿਆ ਗਿਆ, ਟੈਂਪਰੈਂਸ ਹਾਲ ਦੇ ਵਿੱਚ, ਸਕਾਊਟਸ ਹਾਲ ਦੇ ਵਿੱਚ, ਤੇ ਨਾਲ ਦੇ ਨਾਲ ਓਪਨਲੀ ਵੀ ਖੇਲਿਆ ਗਿਆ ਸੀ, ਠੀਕ ਹੈ। ਫਿਰ ਇਹ ਤਾਂ ਗੱਲ ਹੋਈ ਜਨਵਰੀ ਦੀ। ਜਦੋਂ ਅਗਸਤ ਆਂਦਾ ਉੱਨੀ ਸੌ ਅਠੱਤੀ ਦਾ, ਤਾਂ ਉਦੋਂ ਇਹ ਕਮਲਾ ਕੁਮਾਰੀ ਨੂੰ ਜਲੰਧਰ ਦੇ ਵਿੱਚ ਵੀ ਸਪੈਸ਼ਲ ਖੇਡਣ ਵਾਸਤੇ ਜਾਂਦੇ ਨੇ, ਤੇ ਹਰਚਰਨ ਸਿੰਘ ਨੇ ਆਪ ਇਹਦੇ ਵਿੱਚ ਨਾਇਕ ਦਾ ਰੋਲ ਵੀ ਪਲੇ ਕੀਤਾ ਸੀ ਤੇ ਨਾਲ ਦੀ ਨਾਲ ਇਹਦਾ ਨਿਰਦੇਸ਼ਨ ਵੀ ਕੀਤਾ ਸੀ, ਠੀਕ ਹੈ। ਅੱਗੇ ਬਾਈਵਾਂ ਪ੍ਰਸ਼ਨ, ਭਾਬੋ ਦੀ ਪਟਾਰੀ ਕਿਸ ਦੀ ਰਚਨਾ ਹੈ? Gurdial Singh Phul, Gurcharan Singh Jasuja, S S Amol, doctor Harcharan Singh. ਉੱਤਰ ਕਰੋ ਜੀ ਬਾਈਵੇਂ ਪ੍ਰਸ਼ਨ ਲਈ, ਭਾਬੋ ਦੀ ਪਟਾਰੀ ਕਿਸ ਦੀ ਰਚਨਾ ਹੈ? ਹਾਂਜੀ, ਯੈਸ, ਟਵੰਟੀ ਸੈਕਿੰਡ ਕੁਐਸਚਨ ਦੇ ਲਈ ਕੀ ਆਨਸਰ ਆ ਰਿਹਾ ਬੱਚਾ?
ਓਕੇ, ਬਾਈਵੇਂ ਦਾ ਏ ਲਗਾ ਰਹੇ ਹੋ ਜੀ। ਇਸ ਦਾ ਉੱਤਰ ਹੋਏਗਾ ਗੁਰਚਰਨ ਸਿੰਘ ਜਸੂਜਾ, ਠੀਕ ਹੈ, ਯਾਨੀ ਕਿ ਉੱਤਰ ਆਏਗਾ ਬੀ। ਇਸ ਤੋਂ ਬਾਅਦ ਡਾਇਰੈਕਟ ਆਪਾਂ ਨੈਕਸਟ ਕੁਐਸਚਨ ਤੇ, ਤੇਈਵੇਂ ਤੇ ਚੱਲਾਂਗੇ। ਇਹਨਾਂ ਦੇ ਵਿੱਚੋਂ ਤੁਸੀਂ ਸਹੀ ਮਿਲਾਨ ਕਰਨਾ ਹੈ। ਹਰਬੰਸ ਸਿੰਘ ਖੁਰਾਨਾ ਦੀ ਰਚਨਾ ਢੀਠ ਪ੍ਰਾਹੁਣੇ, ਮੋਹਨ ਲਾਲ ਕੰਵਲ ਦਾ ਇਕਾਂਗੀ ਬੁੱਤ, ਦੋਵੇਂ ਸਹੀ ਹਨ ਜਾਂ ਫਿਰ ਦੋਹੇ ਹੀ ਗਲਤ ਹਨ? ਹਾਂਜੀ, ਤੇਈਵੇਂ ਦਾ ਉੱਤਰ ਕਰੋ, ਕੀ ਆਏਗਾ? ਇਹਨਾਂ ਦੇ ਵਿੱਚੋਂ ਕਿਹੜਾ ਸਹੀ ਮਿਲਾਨ ਹੈ? ਹਾਂਜੀ, ਬਾਈਵੇਂ ਲਈ ਕੀ ਆਨਸਰ ਆ ਰਿਹਾ ਤੁਹਾਡਾ? ਸੌਰੀ, ਤੇਈਵੇਂ ਲਈ ਸੀ। ਇਸ ਦੇ ਉਲਟ ਚੱਲੋ, ਦੋਨੋਂ ਦੇ ਦੋਨੋਂ ਗਲਤ ਹਨ। ਦੇਖੋ, ਇਹਨਾਂ ਨੂੰ ਮੈਂ ਕੀ ਕੀਤਾ? ਇੰਟਰਚੇਂਜ ਕੀਤਾ। ਜਿਹੜਾ ਤਾਂ ਆਪਾਂ ਹਰਬੰਸ ਸਿੰਘ ਖੁਰਾਨਾ ਦੀ ਗੱਲ ਕਰ ਰਹੇ ਹਾਂ, ਇਹਦਾ ਇਕਾਂਗੀ ਕਿਹੜਾ ਆ? ਆ ਵਾਲਾ ਬੁੱਤ, ਠੀਕ ਹੈ ਜੀ। ਤੇ ਇਹ ਬੁੱਤ ਕਿਸ ਤਰ੍ਹਾਂ ਦਾ ਇਕਾਂਗੀ ਹੈ? ਇਹ ਹੈਗਾ ਜੀ ਹਾਸ ਰਸ ਦੇ ਨਾਲ ਭਰਪੂਰ। ਓਕੇ, ਫਿਰ ਜਿਹੜਾ ਮੋਹਨ ਲਾਲ ਕੰਵਲ ਦੀ ਗੱਲ ਕਰ ਰਹੇ ਹਾਂ, ਇਹਦੀ ਰਚਨਾ ਕਿਹੜੀ ਹੈ? ਇਹ ਹੈਗੀ ਹੈ ਜੀ ਢੀਠ ਪ੍ਰਾਹੁਣੇ। ਓਕੇ, ਤੇ ਇਹ ਵੀ ਲਾਈਕ ਜਿਹੜੀ ਪੰਜਾਬੀ ਨਾਟਕ ਸਭਾ ਸੀ ਨਾ ਅਮੋਲ ਦੀ, ਉਹਨਾਂ ਉਹਨੇ ਦੋਨਾਂ ਹੀ ਨਾਟਕਾਂ ਨੂੰ ਆਪਣੇ ਆਪਣੇ ਟਾਈਮ ਦੇ ਉੱਪਰ ਖੇਡਿਆ ਸੀਗਾ। ਓਕੇ ਜੀ, ਤੇ ਉੱਨੀ ਸੌ ਅਠਤਾਲੀ ਤੱਕ ਤਾਂ ਵੈਸੇ ਹੀ ਇਹ ਸਭਾ ਨੇ ਬਹੁਤ ਜ਼ਿਆਦਾ ਕੰਮ ਕੀਤਾ। ਅੱਗੇ ਗੱਲ ਕਰਦੇ ਹਾਂ ਚੌਵੀਵੇਂ ਪ੍ਰਸ਼ਨ ਦੀ। ਡਾਕਟਰ ਹਰਚਰਨ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੀ ਸੌ ਸਾਲਾ ਬਰਸੀ ਤੇ ਕਿਹੜਾ ਇਤਿਹਾਸਿਕ ਨਾਟਕ ਖੇਡਿਆ? ਕਮਲਾ ਕੁਮਾਰੀ, ਰਾਜਾ ਪੋਰਸ, ਅਨਜੋੜ, ਸੰਦੇਸ਼ਾ। ਹਾਂਜੀ, ਉੱਤਰ ਕਰੋ ਚੌਵੀਵੇਂ ਪ੍ਰਸ਼ਨ ਲਈ। ਯੈਸ ਪਲੀਜ਼, ਚੌਵੀਵੇਂ ਦਾ ਉੱਤਰ ਕੀ ਆਏਗਾ? ਓਕੇ, ਤੁਸੀਂ ਆਨਸਰ ਲਗਾ ਰਹੇ ਹੋ ਬੀ, ਯਾਨੀ ਕਿ ਰਾਜਾ ਪੋਰਸ। ਵੈਸੇ ਨਾਮ ਤੋਂ ਹੀ ਪਤਾ ਚੱਲ ਰਿਹਾ ਨਾ, ਇਤਿਹਾਸਿਕ ਨਾਟਕ ਹੈ। ਬਿਲਕੁਲ ਸਹੀ ਗੱਲ ਹੈ, ਇਹ ਰਾਜਾ ਪੋਰਸ ਹੀ ਖੇਡਿਆ ਗਿਆ ਸੀਗਾ। ਉੱਨੀ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੌ ਸਾਲਾ ਬਰਸੀ ਸੀ, ਉਦੋਂ ਇਹਨੂੰ ਖੇਲਿਆ ਗਿਆ ਸੀ ਲਾਇਲਪੁਰ ਦੇ ਵਿੱਚ, ਖਾਲਸਾ ਸਕੂਲ ਦੇ ਵਿੱਚ, ਰਾਈਟ, ਜੋ ਕਿ ਕਮਾਲੀਆ 'ਚ ਹੈ। ਓਕੇ, ਫਿਰ ਆਪਾਂ ਗੱਲ ਕਰਦੇ ਹਾਂ ਕਿਹੜੇ ਨਾਟਕ ਦੀ? ਉੱਨੀ ਸੌ ਇਕਤਾਲੀ ਦੇ ਵਿੱਚ ਖੇਡੇ ਗਏ ਅਨਜੋੜ ਦੀ। ਓਕੇ, ਤਾਂ ਇਹ ਕਿਹੜੀ ਜਗ੍ਹਾ ਤੇ ਖੇਡਿਆ ਗਿਆ ਸੀਗਾ? ਲਾਹੌਰ ਦੇ ਵਿੱਚ ਖੇਲਿਆ ਗਿਆ। ਤੇ ਇਸ ਤੋਂ ਬਾਅਦ ਜਿਹੜਾ ਸੰਦੇਸ਼ਾ ਨਾਟਕ ਹੈ, ਇਹ ਵੀ ਇਹਨਾਂ ਦੀ ਹੀ, ਯਾਨੀ ਕਿ ਡਾਕਟਰ ਹਰਚਰਨ ਸਿੰਘ ਦੀ ਹੀ ਰਚਨਾ ਹੈਗੀ ਹੈ।
ਤੇ ਇਹਨੂੰ ਉੱਨੀ ਸੌ ਬਿਆਲੀ ਦੇ ਵਿੱਚ ਲਾਹੌਰ ਦੇ ਵਿੱਚ ਖੇਡਿਆ ਗਿਆ ਸੀਗਾ, ਜਦੋਂ ਤਿੰਨ ਦਿਨਾਂ ਦੀ ਇੱਕ ਕਾਨਫਰੰਸ ਹੁੰਦੀ ਹੈ All India Sikh Youth League ਦੀ, ਠੀਕ ਹੈ, ਯੂਥ ਲੀਗ ਦੀ, ਓਕੇ, ਤਾਂ ਉਸ ਟਾਈਮ ਦੇ ਉੱਪਰ ਇਹਨੇ ਇਹ ਵਾਲਾ ਨਾਟਕ ਖੇਡਿਆ ਸੀ, ਰਾਈਟ। ਪੱਚੀਵਾਂ ਪ੍ਰਸ਼ਨ ਦੇਖੋ, ਹਰਚਰਨ ਸਿੰਘ ਦੀ ਰਚਿਤ ਸੰਦੇਸ਼ਾ ਜਿਹੜੀ ਰਚਨਾ ਹੈ ਜਾਂ ਨਾਟਕ ਹੈ, ਉਹ ਕਿਹਦੇ ਜੀਵਨ ਦੇ ਨਾਲ ਸੰਬੰਧਿਤ ਹੈ? ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਇੱਕ ਘਟਨਾ ਹੈ, ਭਾਈ ਅਣੀ ਸਿੰਘ ਜੀ ਦੇ ਨਾਲ, ਸਰਦਾਰ ਹਰੀ ਸਿੰਘ ਨਲੂਆ ਦੇ ਨਾਲ, ਜੱਸਾ ਸਿੰਘ ਆਹਲੂਵਾਲੀਆ ਦੇ ਨਾਲ। ਜੀ, ਸੰਦੇਸ਼ਾ ਨਾਟਕ ਕਿਸ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਰਚਨਾ ਹੈ? Yes please. Twenty fifth the Ki answer ਲਗਾ ਰਹੇ ਹੋ ਜੀ? Okay, I am waiting. ਪੱਚੀਵੇਂ ਦਾ ਸੀ, ਸ਼ਾਬਾਸ਼, ਬਹੁਤ ਵਧੀਆ। ਜਿਨ੍ਹਾਂ ਨੇ ਵੀ ਸੀ ਉੱਤਰ ਕੀਤਾ ਨਾ, ਸਰਦਾਰ ਹਰੀ ਸਿੰਘ ਨਲੂਆ, ਬਿਲਕੁਲ ਸਹੀ ਹੈ। ਈਵਨ ਤੁਸੀਂ ਦੇਖੋ ਕਿੰਨਾ ਸਾਡਾ ਰੰਗਮੰਚ ਵਧੀਆ ਚੱਲਿਆ ਹੋਣਾ ਜਦੋਂ ਸਾਨੂੰ ਹਰਚਰਨ ਸਿੰਘ ਵਰਗੇ ਰਾਈਟਰ ਮਿਲੇ ਹੋਣੇ ਆ। ਐਕਚੁਅਲੀ ਕੀ ਹੁੰਦਾ ਹੈ, ਜਦੋਂ ਹਰੀ ਸਿੰਘ ਨਲੂਆ ਦੇ ਜੀਵਨ ਦੇ ਉੱਪਰ ਸੰਦੇਸ਼ਾ ਨਾਟਕ ਨੂੰ ਖੇਡਿਆ ਜਾਣਾ ਸੀਗਾ, ਸਪੈਸ਼ਲ ਕੀ ਕੀਤਾ ਗਿਆ? ਗੁਜਰਾਂਵਾਲਾ ਗਏ, ਹਰੀ ਸਿੰਘ ਨਲੂਆ ਜੀ ਦੇ ਪਰਿਵਾਰ ਨੂੰ ਮਿਲੇ, ਉਹਨਾਂ ਦੇ ਕੋਲੋਂ ਉਹਨਾਂ ਦੇ ਖੰਡਾ ਔਰ ਹੋਰ ਜਿਹੜੇ ਬਸਤਰ ਸੀਗੇ ਸਪੈਸ਼ਲ ਲੈ ਕੇ ਆਏ। ਕਿਹੜੇ ਬਸਤਰ? ਜਦੋਂ ਹਰੀ ਸਿੰਘ ਨਲੂਆ ਲੜਾਈ ਦੇ ਮੈਦਾਨ 'ਚ ਜਾਂਦੇ ਸੀ ਨਾ, ਉਦੋਂ ਜਿਹੜਾ ਉਹ ਖੰਡਾ ਲੈ ਕੇ ਜਾਂਦੇ ਸੀ, ਜਿਹੜਾ ਜ਼ਰਾ ਬਖਤਰ ਲੈ ਕੇ ਜਾਂਦੇ ਸੀ, ਉਹ ਸਾਰਾ ਕੁਝ ਸਪੈਸ਼ਲ ਲਿਆਂਦਾ ਗਿਆ ਸੀ ਇਸ ਨਾਟਕ ਨੂੰ ਖੇਡਣ ਦੇ ਲਈ। ਯਾਨੀ ਇੰਨਾ ਜ਼ਿਆਦਾ ਰੀਅਲਿਸਟਿਕ ਤਰੀਕੇ ਦੇ ਨਾਲ ਹੁਣ ਪੰਜਾਬੀ ਦੇ ਨਾਟਕ ਖੇਡੇ ਜਾਣ ਲੱਗ ਗਏ ਤੇ ਲੋਕਾਂ ਦਾ ਇੰਟਰਸਟ ਤਾਂ ਫਿਰ ਆਪਣੇ ਆਪ ਹੀ ਵਧੂਗਾ, ਰਾਈਟ? ਤਾਂ ਐਦਾਂ ਹੀ ਅੱਗੇ ਅੱਗੇ ਇੰਟਰਸਟ ਜਿਹੜਾ ਹੈ ਵੱਧਦਾ ਗਿਆ। ਓਕੇ, ਤਾਂ ਇਹ ਆਪਾਂ ਆਲਮੋਸਟ ਲਾਈਕ ਸੁਤੰਤਰਤਾ ਕਾਲ ਦੇ ਨੇੜੇ ਤੇੜੇ ਪਹਿਲਾਂ ਵਾਲਾ ਟਾਈਮ, ਐਕਚੁਅਲੀ ਸੁਤੰਤਰਤਾ ਕਾਲ ਵਾਲਾ ਨਹੀਂ, ਪਰ ਸੁਤੰਤਰਤਾ ਕਾਲ ਤੋਂ ਪਹਿਲਾਂ ਸਾਡੇ ਰੰਗਮੰਚ ਦੇ ਬਾਰੇ ਦੇ ਵਿੱਚ ਅਸੀਂ ਪ੍ਰੋਪਰ ਡਿਟੇਲ ਦੇ ਵਿੱਚ ਲੈਕਚਰ ਕਰ ਲਿਆ ਆ। ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੋ ਦਿਨਾਂ ਦੇ ਵਿੱਚ ਤੁਸੀਂ ਪੰਜਾਬੀ ਰੰਗਮੰਚ ਨੂੰ ਥੋੜਾ ਜਿਹਾ ਹੋਰ ਬਿਹਤਰ ਤਰੀਕੇ ਦੇ ਨਾਲ ਜਾਣ ਪਾਏ ਹੋਵੋਗੇ, ਤੁਹਾਨੂੰ ਲੈਕਚਰ ਚੰਗਾ ਵੀ ਲੱਗਿਆ ਹੋਊਗਾ ਤੇ ਤੁਹਾਨੂੰ ਸਮਝ ਵੀ ਆਇਆ ਹੋਊਗਾ। ਹਾਂ, ਇਹ ਗਾਰੰਟੀ ਹੈ ਕਿ ਜੋ ਮੈਂ ਬੋਲਿਆ ਉਹ ਤੇ ਜੋ ਸਾਹਮਣੇ ਲਿਖਿਆ ਹੋਇਆ, ਕਿਉਂਕਿ ਦੇਖੋ ਬੋਲਣ ਦੇ ਵਿੱਚ ਵੀ ਮੇਰੇ ਚੋਂ ਬੜੇ ਕੁਐਸਚਨ ਜਿਹੜੇ ਨੇ ਬਣ ਜਾਂਦੇ ਆ, ਰਾਈਟ? ਦੋਨਾਂ ਨੂੰ ਮਿਲਾ ਕੇ ਆਉਣ ਵਾਲੇ ਪੇਪਰਾਂ ਦੇ ਵਿੱਚ ਫੋਰ ਸ਼ੋਰ ਤੁਹਾਨੂੰ ਕੁਐਸਚਨਸ ਦੇਖਣ ਨੂੰ ਮਿਲਣਗੇ। ਤੇ ਮੈਂ ਇਕੱਲੇ MASTER CADRE ਦੀ ਗੱਲ ਨਹੀਂ ਕਰ ਰਹੀ, ਰਾਜਸਥਾਨ ਦਾ, ਹਰਿਆਣਾ ਦਾ ਪੇਪਰ, ਏ ਗ੍ਰੇਡ ਦੇ ਜਿਹੜੇ ਪੇਪਰ ਹੁੰਦੇ ਨੇ ਉਹ, U G C ਦਾ ਪੇਪਰ ਤੇ MASTER CADRE LECTURER ਦਾ ਪੇਪਰ, ਇਹਨਾਂ ਦੇ ਵਿੱਚ ਤੁਹਾਨੂੰ ਫੋਰ ਸ਼ੋਰ ਇਹਨਾਂ ਦੇ ਵਿੱਚੋਂ ਦੀ ਕੁਐਸਚਨਸ ਦੇਖਣ ਨੂੰ ਮਿਲਣਗੇ।
ਠੀਕ ਹੈ ਜੀ, ਓਕੇ। ਤਾਂ ਫਿਰ ਹੁਣ ਆਪਾਂ ਕੱਲ ਮਿਲਦੇ ਆ ਸੇਮ ਹੀ ਟਾਈਮ ਤੇ, ਯਾਨੀ ਕਿ ਸਾਢੇ ਅੱਠ ਵਜੇ, ਠੀਕ ਹੈ। ਜਿਹੜੇ ਵੀ ਵਿਦਿਆਰਥੀ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਤੇ ਕੋਸ਼ਿਸ਼ ਕਰਿਆ ਕਰੋ ਬੱਚਾ ਕਿ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਓ। ਫਿਰ ਕੀ ਹੁੰਦਾ ਆ, ਉਹ ਜਿਹੜੀ ਰੀਚ ਹੈ ਨਾ, ਉਹਦੇ ਵਿੱਚ ਹਰਡਲਸ ਆਉਂਦੇ ਆ, ਠੀਕ ਹੈ। ਇਸ ਕਰਕੇ ਤੇ ਵੈਸੇ ਵੀ ਦੇਖੋ, ਜੇ ਤੁਹਾਨੂੰ ਮੇਰੀ ਮੋਟੀਵੇਸ਼ਨ ਚਾਹੀਦੀ ਹੈ ਤਾਂ ਮੈਨੂੰ ਵੀ ਤੁਹਾਡੇ ਕੋਲੋਂ ਮੋਟੀਵੇਸ਼ਨ ਚਾਹੀਦੀ ਹੈ, ਸੋ that ਕਿ ਮੈਂ ਲੈਕਚਰ ਹੋਰ ਬੈਟਰ ਤਰੀਕੇ ਦੇ ਨਾਲ ਡਿਲੀਵਰ ਕਰ ਸਕਾਂ, ਠੀਕ ਹੈ ਜੀ। ਚਲੋ, ਕੱਲ ਮਿਲਾਂਗੇ ਸਾਢੇ ਅੱਠ ਵਜੇ। Thank you so very much. Good night everybody. Take a very good care of yourself. Bye bye.